ਗਰਮੀਤ 바ਵਾ ਪੰਜਾਬੀ ਗਾਇਕੀ ਦਾ ਇੱਕ ਯੁੱਗ ਸੀ ਜਦੋਂ ਅਸੀਂ ਗਰਮੀਤ 바ਵਾ ਦੀ ਗਾਇਕੀ ਦੀ ਗੱਲ ਕਰਦੇ ਹਾਂ ਤਾਂ ਉਸ ਵੇਲੇ ਜੁਗਨੀ ਦੀ ਲੰਮੀ ਹੇਕ ਉਹ ਸਾਡੇ ਕੰਨਾਂ ਵਿੱਚ ਗੂੰਜਣ ਲੱਗਦੀ ਆ ਇਸੇ ਕਰਕੇ ਹੀ ਉਹਨੂੰ ਖਿਤਾਬ ਦਿੱਤਾ ਗਿਆ ਕਿ ਲੰਮੀ ਹੇਕ ਵਾਲੀ ਗਾਇਕਾ ਸੋ ਉਹਨੇ ਪੰਜਾਬ ਨੂੰ ਗਾਇਆ ਪੰਜਾਬੀਅਤ ਨੂੰ ਗਾਇਆ ਉਹਦੇ ਨਾਲ-ਨਾਲ ਪੰਜਾਬ ਦੇ ਸੱਭਿਆਚਾਰ ਨੂੰ ਗਾਇਆ ਘੋੜੀਆਂ ਤੇ ਸੁਹਾਗ ਅੱਜ ਵੀ ਗਰਮੀਤ 바ਵਾ ਦੇ ਨਾਲ ਉਹਦੀਆਂ ਬੇਟੀਆਂ ਜਦੋਂ ਗਾਉਂਦੀਆਂ ਸੀ ਤੇ ਕੰਨਾਂ ਵਿੱਚ ਮਿਸ਼ਰੀ ਘੁਲਦੀ ਸੀ ਸੋ ਇਹੋ ਜੀ ਆਵਾਜ਼ ਦੁਨੀਆ ਤੋਂ ਜਦ ਰੁਖਸਤ ਹੋਈ ਤੇ ਅੱਜ ਜਿਹੜੀ ਬੇਟੀ ਉਹਨਾਂ ਦੀ ਇੱਕ ਹੈ ਇਸ ਦੁਨੀਆ ਦੇ ਵਿੱਚ ਉਹ ਗਾਇਕੀ ਤੋਂ ਮੂੰਹ ਮੋੜਨ ਦੀ ਗੱਲ ਕਰ ਰਹੀ ਆ ਕਿਉਂਕਿ ਘਰੇਲੂ ਆਰਥਿਕ ਹਾਲਤ ਬਹੁਤ ਵਧੀਆ ਨਹੀਂ ਸੋ ਇਸ ਕਰਕੇ ਅਸੀਂ ਆਮ ਤੌਰ ਤੇ ਕਹਾਵਤ ਕਹਿੰਦੇ ਕਿ ਪੇਟ ਨਾ ਪਈਆਂ ਰੋਟੀਆਂ ਤੇ ਸਭ ਇਹ ਗੱਲਾਂ ਖੋਟੀਆਂ ਸੋ ਪੰਜਾਬੀ ਸੱਭਿਆਚਾਰ ਦੇ ਇਹ ਰਾਖੇ ਅੱਜ ਗੁਰਬਤ ਦੀ ਹਾਲਤ ਵਿੱਚ ਜਦੋਂ ਅਸੀਂ ਫੇਸਬੁੱਕ ਤੇ ਉਹਨਾਂ ਦੀਆਂ ਮੁਲਾਕਾਤਾਂ ਸੁਣਦੇ ਆਂ ਤੇ ਮਨ ਭਾਰ ਆਉਂਦਾ ਕਿ ਜਿਨ੍ਹਾਂ ਨੇ ਪੰਜਾਬ ਦੇ ਸੁਹਾਗ ਘੋੜੀਆਂ ਨੂੰ ਬਚਾ ਕੇ ਰੱਖਿਆ ਸੀ ਉਹ ਬੜੀ ਗੁਰਬਤ ਭਰੀ ਜ਼ਿੰਦਗੀ ਬਤੀਤ ਕਰ ਰਹੀ ਹੈ ਉਹ ਲੜਕੀ ਸੋ ਉਸ ਤੋਂ ਪਿੱਛੋਂ ਕੁਝ ਆਵਾਜ਼ਾਂ ਜਿਹੜੀਆਂ ਜਿਹੜੇ ਹਮਦਰਦ ਲੋਕ ਨੇ ਉਹਨਾਂ ਨੇ ਉਹਨਾਂ ਦੀ ਬਾਹ ਫੜਨ ਦਾ ਹੀਲਾ ਵਸੀਲਾ ਕੀਤਾ ਪੰਜਾਬ ਸਰਕਾਰ ਵੱਲੋਂ ਵੀ ਥੋੜੀ ਜੀ ਉਹਨਾਂ ਦੇ ਮੰਤਰੀ ਵੱਲੋਂ ਮਦਦ ਕਰਨ ਦਾ ਪ੍ਰੋਕਸਾ ਦਿੱਤਾ ਗਿਆ ਹਿੰਦੀ ਫਿਲਮਾਂ ਦੇ ਐਕਟਰ ਨੇ ਅਕਸ਼ੇ ਕੁਮਾਰ ਉਹਨਾਂ ਵੱਲੋਂ ਕਿ 25 ਲੱਖ ਰੁਪਏ ਦੀ ਜਿਹੜੀ ਰਾਸ਼ੀ ਆ ਉਹ ਤਾਂ ਨੇ ਉਹਨਾਂ ਨੂੰ ਦੇਣ ਦਾ ਜਿਹੜਾ ਐਲਦ ਕੀਤਾ ਸੋ ਇਦਾਂ ਦੀਆਂ ਜਿਹੜੀਆਂ ਆਵਾਜ਼ਾਂ ਨੇ ਉਹਨਾਂ ਨੂੰ ਸਾਹਮਣ ਦੀ ਲੋੜ ਆ ਉਹਨਾਂ ਦੀ ਆਰਥਿਕ ਮਦਦ ਕੀਤੀ ਜਾਵੇ ਤਾਂ ਕਿ ਉਹ ਕਦੇ ਵੀ ਨਿਰਾਸ਼ਾਮਈ ਪ੍ਰਸਥਿਤੀਆਂ ਵਿੱਚ ਨਾ ਹੋਣ ਜਦੋਂ ਕਿਸੇ ਦੀ ਚੜ੍ਹਤ ਹੁੰਦੀ ਹੈ ਉਦੋਂ ਤਾਂ ਹਰ ਕੋਈ ਉਹਨਾਂ ਦੀ ਬਾਹ ਫੜਦਾ ਹਰ ਕੋਈ ਉਹਨਾਂ ਦੇ ਨਾਲ ਖੜਨ ਦੀ ਕੋਸ਼ਿਸ਼ ਕਰਦਾ ਹਰ ਕੋਈ ਨਾਲ ਫੋਟੋ ਖਿਚਾਉਂਦਾ ਪਰ ਜਦੋਂ ਕਿਸੇ ਵੇਲੇ ਕੋਈ ਆਰਥਿਕ ਝਟਕਾ ਲੱਗਦਾ ਜਾਂ ਕੋਈ ਪਰਿਵਾਰਕ ਝਟਕਾ ਲੱਗਦਾ ਤਾਂ ਉਸ ਵੇਲੇ ਵੀ ਸਾਨੂੰ ਉਹਨਾਂ ਦੇ ਨਾਲ ਖੜਨ ਦੀ ਲੋੜ ਆ ਉਹ ਲੜਕੀ ਨਿਰਾਸ਼ਾ ਵਿੱਚ ਨਾ ਜਾਵੇ ਪੰਜਾਬੀ ਸੱਭਿਆਚਾਰ ਦੀ ਸੇਵਾ ਕੀਤੀ ਆ ਸੋ ਪੰਜਾਬੀ ਜਿਹੜੇ ਨੇ ਉਹ ਹਮੇਸ਼ਾ ਹੀ ਹਮਦਰਦ ਰਹੇ ਨੇ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਪੰਜਾਬ ਦੇ ਸੱਭਿਆਚਾਰ ਨੂੰ ਬਚਾ ਕੇ ਰੱਖਿਆ ਸੋ ਗੁਰਮੀਤ ਬਾਬਾ ਦੀ ਇਹ ਵਿਰਾਸਤ ਹਮੇਸ਼ਾ ਬਚੀ ਰਵੇ ਭਾਵੇਂ ਉਸ ਬੱਚੀ ਦੇ ਆਪਣੇ ਬੋਲ ਨੇ ਕਿ ਮੇਰੀ ਮਦਦ ਨਾ ਕੀਤੀ ਜਾਵੇ ਪੈਸਿਆਂ ਦੇ ਨਾਲ ਮੈਨੂੰ ਕੰਮ ਦਿੱਤਾ ਜਾਵੇ ਮੇਰੇ ਕੰਮ ਦੀ ਕਦਰ ਕੀਤੀ ਜਾਵੇ ਮੇਰੀ ਗਾਇਕੀ ਦੀ ਕਦਰ ਕੀਤੀ ਜਾਵੇ ਮੇਰੇ ਹੁਨਰ ਦੀ ਕਦਰ ਕੀਤੀ ਜਾਵੇ ਸੋ ਉਹ ਉਹਦੇ ਨਾਲ ਦੀ ਨਾਲ ਅਸੀਂ ਇਹ ਗੱਲ ਦਾ ਜਿਹੜਾ ਉਹ ਹਮੇਸ਼ਾ ਹੀ ਆਪਣੇ ਮਨ ਦੇ ਵਿੱਚ ਰੱਖੀਏ ਕਿ ਮਦਦ ਵੀ ਕੀਤੀ ਜਾਵੇ ਤੇ ਨਾਲ ਦੀ ਨਾਲ ਉਸ ਲੜਕੀ ਦੇ ਹੁਨਰ ਦੀ ਕਦਰ ਵੀ ਪਾਈ ਜਾਵੇ ਸੋ ਪੰਜਾਬ ਦੇ ਲੋਕ ਇਸ ਮੌਕੇ ਦੇ ਉਹਨਾਂ ਦੇ ਨਾਲ ਖੜੇ ਨੇ ਸੋ ਆਨ ਸਕਾਈ ਮੀਡੀਆ ਪਰਿਵਾਰ ਵੀ ਉਹਨਾਂ ਦੇ ਨਾਲ ਉਹਨਾਂ ਦੇ ਨਾਲ ਖੜਾ ਇਸ ਨਿਰਾਸ਼ਾਮਈ ਜਿਹੜੇ ਉਹਦੇ ਪਾਲ ਜਿਹੜੇ ਗੁਜ਼ਰ ਰਹੇ ਨੇ ਉਹ ਜ਼ਰੂਰ ਆਸ਼ਾ ਵਿੱਚ ਬਦਲਣਗੇ ਇਹੀ ਸਾਡੀ ਸ਼ੋਭੇਸ਼ਾ ਹੈ